ਇਹ ਉਹ ਥਾਂ ਆ ਜਿੱਥੇ ਬਹੁਤ ਜ਼ਿਆਦਾ ਕ੍ਰਿਕਟ ਖੇਡੀ ਜਾਂਦੀ ਆ ਹਰ ਸੰਡੇ ਨੂੰ। ਲੋ ਜੀ, ਅੱਜ ਸੰਡੇ ਆ ਤੇ 6:30 ਵਜੇ ਆ ਤੇ ਅਸੀਂ ਆਏ ਸੀ ਮੈਚ ਖੇਡਣਾ ਤੇ ਰਸਤੇ 'ਚ ਗੁਰਦੁਆਰੇ ਚਾਹ ਲੱਗੀ ਹੋਈ ਸੀ।
ਮੁਖ ਹੋਣਾ ਬੋਲੇ ਪੀਰ ਕਬੀਰ।
ਸਾਰੀ ਟੀਮ ਇਕੱਠੀ ਹੋ ਗਈ ਆ ਜੀ। ਸਭ ਤੋਂ ਪਹਿਲੇ ਪੀਤੀ ਗਈ ਚਾਹ।
ਟਾਈਮ ਨਾਲ ਤਿਆਰੀ ਹੋ ਗਈ ਆ।
ਹਾਂ, ਐਨਰਜੀ ਲੈਂਦੇ ਆ, ਐਨਰਜੀ ਡਰਿੰਕ ਪੰਜਾਬੀਆਂ ਦੀ।
ਨੰਗਲ ਡੈਮ।
ਅਸੀਂ ਆ ਗਏ ਆ ਜੀ ਇਸ ਟਾਈਮ ਚੋਗਾਵਾਂ ਦੇ ਸਟੇਡੀਅਮ ਦੇ ਵਿੱਚ।
ਨੰਗਲ ਡੈਮ।
ਯਾਰ ਗੱਲ ਸੁਣੋ, ਗੱਡੀ ਸੇਫ ਰਹੂਗੀ ਇੱਥੇ?
ਇਹਨੂੰ ਕਿਆ?
ਉਹਦੇ ਪਿੱਛੇ ਲਾਓ ਬਈ।
ਕਿਹਦੇ?
ਨਹੀਂ, ਠੀਕ ਆ।
ਉਹਦੇ ਪਿੱਛੇ ਲਾ ਦਈਏ? ਕਿੱਦਾਂ?
ਕਹਿੰਦਾ ਹਿੰਦਾ ਆ ਤੇ ਧੂਣਾ ਬੜਾ ਵਾ।
ਹੈਂ?
ਕਹਿੰਦਾ ਹਿੰਦਾ ਆ ਤੇ ਧੂਣਾ ਬੜਾ ਵਾ।
ਹਿੰਦਾ?
ਆਹੋ।
ਉਹਨੂੰ ਕਹ ਸਾਨੂੰ ਸਾਰੇ ਧੂੰਦੇ ਆ, ਦੱਸ ਹਿੰਦਾ ਕੱਲਾ ਧੂਊਗਾ?
ਮੈਂ ਕਿਹਾ ਗੱਲ ਕਰਨਾ ਕੋਈ ਗੱਲ ਨੀ।
ਆਹ, ਉਹਨੂੰ ਕਹ ਸਾਨੂੰ ਹਰ ਵਾਰੀ ਰਾਤ ਧੋਂਦੇ ਆ ਸਾਰੇ ਹੀ।
ਸਾਨੂੰ ਕੋਈ ਪਰਵਾਹ ਨਹੀਂ।
ਚੱਲ ਗਰਾਊਂਡ ਤਾਂ ਵਧੀਆ ਯਾਰ, ਹਾਂ, ਵਧੀਆ ਸਿਸਟਮ।
ਜੇ ਨਹੀਂ ਵਿਹਲਾ ਤੂੰ ਤਾਂ ਉਹ ਕਰਦੇ। ਸ਼ਾਬਾਸ਼, ਸ਼ਾਬਾਸ਼, ਵਧੀਆ, ਵਧੀਆ। ਚੱਲ, ਚੱਲ।
ਡਰ ਜਾਂਦਾ ਈ।
ਓਏ।
ਡਬਲ ਆ ਗਈ, ਡਬਲ ਬਾਬੂ, ਡਬਲ।
ਛੇ, ਸ਼ਾਬਾਸ਼, ਸ਼ਾਟ। ਸ਼ਾਬਾਸ਼, ਸ਼ਾਟ, ਬਾਉਂਡਰੀ। ਓ ਛੇ! ਓ ਹੋਏ, ਛੇ! ਓ ਬਾਉਂਡਰੀ।
ਸਾਲਾ ਇੱਥੋਂ ਨੀ ਹੁੰਦਾ ਇਹ ਬੋਲ, ਇੱਦਾਂ ਕੰਮ ਉੱਤੋਂ ਸੁੱਟ ਦਿੰਦੇ ਆ।
ਦਾ ਵੇਖੀਂ, ਚੈੱਕ ਕਰੀਂ। ਓਏ ਓਏ, ਛੁੱਟ ਗਈ, ਛੁੱਟ ਗਈ, ਛੁੱਟ ਗਈ। ਓ ਯੇ, ਚਾਂਸ!
ਓਏ।
ਸ਼ਾਬਾਸ਼, ਸ਼ਾਟ।
ਰੁਕ ਗਿਆ, ਰੁਕ ਗਿਆ, ਰੁਕ ਗਿਆ, ਰੁਕ ਗਿਆ। ਰੁਕ ਗਈ।
ਆਈ ਬਾਲ ਤੇਰੀ। Well, well, well.
ਯਾਰ ਤੁਹਾਨੂੰ ਜੈਂਟਲ ਓਵਰ ਦਾ ਲਾਸਟ ਓਵਰ ਹੀ।
ਬਣਾਈ ਵੀਡੀਓ। ਇਹਨੇ ਕੱਟ ਦੇਣੀ ਉਹਨੇ।
ਲਾਸਟ ਓਵਰ ਹੀ।
ਬੱਲੇ ਥੱਲੇ ਹੀ ਯਾਰ।
ਕੀ ਹੋ ਗਿਆ?
ਬਾਲ ਤੇ ਬੱਲੇ ਥੱਲੇ।
ਉਹ ਤੇ ਹੈਗੀ, ਇੱਥੇ ਆਈ ਸੀ, ਘੁੰਮ ਗਈ।
ਚੱਲ, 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 ਚੱਲ। ਓ ਸ਼ਾਟ ਓਏ! ਸ਼ਾਬਾਸ਼! ਸ਼ਾਬਾਸ਼ ਮਾਈਕਲ, ਸ਼ਾਬਾਸ਼!
ਚਾਰ ਪੰਜ ਵਾਈਡਾਂ ਮਾਰ।
ਓ ਸ਼ਾਟ ਓਏ! ਸ਼ਾਬਾਸ਼! ਉਹ ਚੜ੍ਹਾ ਤਾ ਸ਼ਦਾਈ ਨੇ।
ਮੇਰੀ ਗੱਲ ਸੁਣੋ ਬੰਟੀ ਭਾਜੀ।
ਉਹ ਤੁਹਾਡੇ ਕੋਲ ਹੈ?
50 ਹੋਣ ਵਾਲੀ ਸੀ।
ਆਲੇ ਪਾਣੀ ਪੀਓ।
ਉਹ ਨਹੀਂ, ਇਹਨੂੰ 50 ਰੁਪਏ ਦੇ ਦਿੱਤੇ ਹੋਣੇ ਦੂਜੀ ਟੀਮ ਨੇ।
ਉਹਦੇ 400 ਦੇ ਨੂੰ ਛੱਡੇ ਸੀ।
ਉਹ ਸਾਲਾ ਇਹ ਕਿੰਨਾ
ਓਏ ਆ ਛੱਡ ਯਾਰ, ਬੋਟਿੰਗ ਪਈ ਭੈਣ।
ਕੀਪਰ ਨੇ ਕਿਹਾ ਹੋਣਾ 50 ਰੁਪਏ ਲੈਣੀ।
ਛੱਡ, ਕੋਲਡ ਡਰਿੰਕ ਪਈ ਆ।
ਚਾਬੀ ਵੀ ਤੁਹਾਡੇ ਕੋਲ ਹੀ।
ਹੁਣ ਲਿਆ ਦੇਣਾ, ਬੜੀ ਮਾੜੀ ਗੱਲ ਜੇ।
ਭਾਈ ਨੇ ਛੱਕਾ ਮਾਰ ਕੇ ਜਿਤਾਤਾ ਜੀ।
ਭਾਈ ਇਹ ਹਾਰ ਜਾਂਦਾ, ਮੈਂ ਕੁੰਡੀ ਨਹੀਂ ਦੇਣੀ।
ਆ ਕਹਿੰਦੇ ਸਿੰਗਲ ਸਿੰਗਲ ਖੇਡੋ, ਆ ਕਹਿੰਦਾ ਸਿੰਗਲ ਸਿੰਗਲ ਖੇਡੋ, ਕਹਿੰਦਾ ਸਿੰਗਲ ਸਿੰਗਲ ਖੇਡੋ। ਆਈ ਆਈ ਕਹਿ ਕੀ ਆ?
ਕਹਦੇ ਕਹਦੇ।
ਨਹੀਂ, ਕੀ ਕਹਿੰਦੇ ਹੋਣੇ?
ਨਾ, ਮੇਰਾ ਰਿਸ਼ਤਾ ਨਹੀਂ ਹੋਣਾ, ਕਹਿ ਬੋਲ।
ਨਹੀਂ ਨਹੀਂ ਭਾਜੀ, ਆ ਮੁੰਡੇ ਵਿਆਹੁਣ ਵਾਲਾ ਵੀਰ ਛੋਟਾ। ਭਾਜੀ ਮੈਂ ਤੇ
ਆਹ।
ਭਾਜੀ ਮੈਂ ਉੱਤੇ ਲਾਦਾ ਮੁੰਡੇ ਛੋਟਾ ਹੈਗਾ ਵੀ ਛੋਟਾ ਆ।
ਆ ਜੀ ਹਥਿਆਰ ਵੀਡੀਓ ਦਾ। ਕੋਈ ਸੱਚ ਝੂਠ ਬੋਲਦਾ ਤੇ ਅੱਗੇ ਕਰ ਦੋ।